ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਨਾਮ ਅੰਕਿਤ ਵਧਵਾ ਜੀ, ਉੱਨੀ ਨੰਬਰ ਵਾਰਡ ਦਾ ਰਹਿਣ ਵਾਲਾ, ਆਈਸੇ ਗਲੀ ਦਾ। ਆਹ ਤੁਹਾਡਾ ਕੀ ਨਾਮ ਹੈ? ਚਿਰਾਗ ਜੀ। ਆ ਨਾਲ ਸਾਡੇ ਅੰਕਲ ਖੜੇ ਨੇ। ਸਾਡੀ ਮੇਨ ਸਮੱਸਿਆ ਹੈ ਜੀ, ਸਾਡੀ ਚਾਰ ਨੰਬਰ ਗਲੀ 'ਚ ਸ਼ਮਸ਼ਾਨ ਘਾਟ ਹੈ ਜੀ, ਠੀਕ ਹੈ। ਉੱਥੇ ਸਾਰਾ ਦਿਨ ਗੋਹੇ ਨਾਲ ਨਾਲੀਆਂ ਭਰੀਆਂ ਰਹਿੰਦੀਆਂ, ਕਿਸੇ ਦੀ ਕੋਈ ਅਰਥੀ ਆਉਂਦੀ ਹੈ, ਕਈ ਵਾਰੀ ਉਹ ਡਿੱਗ ਪੈਂਦੇ ਆ, ਕੋਈ ਬੱਚਾ ਨਹੀਂ ਉੱਥੋਂ ਟੱਪ ਸਕਦਾ। ਸਾਡਾ ਬੁਰਾ ਹਾਲ ਆ। ਸਾਡਾ ਮੇਨ ਸਮੱਸਿਆ ਤੇ ਹੱਲ ਕੀਤਾ ਜਾਵੇ ਜੀ।
ਇਹ ਕਿੰਨੇ ਚਿਰ ਤੋਂ ਇਹ ਸਮੱਸਿਆ?
ਇਹ ਤਾਂ ਸ਼ੁਰੂ ਤੋਂ ਹੀ ਆ ਜੀ, ਅਸੀਂ ਜਦੋਂ ਦੇ ਅਸੀਂ ਜੰਮੇ ਪਲੇ ਉਦੋਂ ਦੀ ਦੇਖਦੇ ਆਉਣੇ ਆ ਜੀ।
ਇਹ ਇਹਦੇ 'ਚ ਅ, ਮੈਂ ਦੇਖਦਾ ਕਈ ਗਲੀਆਂ 'ਚ ਪਾਣੀ, ਅਸੀਂ ਉਹ ਰੋਡ ਵੀ ਜਾ ਕੇ ਆਏ ਸ਼ਮਸ਼ਾਨ ਘਾਟ ਵਾਲੀ 'ਚ, ਮੇਨ ਰੋਡ ਆ ਜਿਹੜੀ ਉਹ ਆ, ਉਹ ਤਾਂ ਘੱਟੋ ਘੱਟ ਸਾਫ਼ ਹੋਣੀ ਚਾਹੀਦੀ ਹੈ, ਪਰ ਦੇਖਿਆ ਉਹਦੇ ਨਾਲੀਆਂ ਦੇ ਵਿੱਚ ਗੋਹਾ ਜੰਮਿਆ ਹੋਇਆ।
ਤੁਸੀਂ ਆਪ ਹੀ ਦੇਖੇ ਹਾਲ ਸਾਰੇ, ਉੱਥੋਂ ਕੀ ਬੰਦਾ ਅਰਥੀ ਲੈ ਕੇ ਟੱਪ ਜੂਗਾ ਜੀ? ਸਾਰੀ ਗਲੀ ਬਲੋਕ ਹੈ ਜੀ ਉਹ, ਸਾਰੀ ਗਲੀ ਧੁਰ ਤੱਕ, ਸਾਰੀ ਗਲੀ 'ਚ ਗੋਇਆ ਹੀ ਗੋਇਆ। ਕੋਈ ਵਹੀਕਲ ਵਾਲਾ ਡਿੱਗ ਪੈਂਦਾ ਰਾਤ ਬਰਾਤੇ, ਕਿਸੇ ਨੂੰ ਨਹੀਂ ਪਤਾ ਲੱਗਦਾ ਜੀ, ਲਾਈਟ ਨਹੀਂ ਹੁੰਦੀ ਕਈ ਵਾਰੀ।
ਇੱਕ ਜੀ ਜਿੱਦਣ ਬਾਰਿਸ਼ ਆ ਜਾਏ ਜਾਂ ਮੌਸਮ ਖਰਾਬ ਹੋਵੇ, ਉੱਦਣ ਬਹੁਤ ਜ਼ਿਆਦਾ ਚਿੱਕੜ ਹੋ ਜਾਂਦਾ।
ਆਪਾਂ ਵਾਰੀ ਵਾਰੀ ਕਰਾਂਗੇ ਬਾਅਦ 'ਚ ਤੁਹਾਡੇ ਕੋਲ। ਹਾਂਜੀ ਬਾਈ।
ਹੋਰ ਕੀ ਸਮੱਸਿਆ ਆ ਰਹੀਆਂ ਜੀ? ਹੋਰ ਕੀ ਕਿਸ ਤਰ੍ਹਾਂ ਦੀ?
ਸਮੱਸਿਆ ਸਾਡੇ ਕੋਈ ਇੱਥੇ ਲਾਈਟ ਨਹੀਂ ਜਗਦੀ ਜੀ ਰਾਤ ਨੂੰ, ਸਾਰੀਆਂ ਲਾਈਟਾਂ ਬੰਦ ਪਈਆਂ ਜੀ ਗਲੀ ਮਹੱਲੇ ਦੀਆਂ, ਠੀਕ ਹੈ ਜੀ। ਕੋਈ ਕਿਸੇ ਐਮਸੀ ਦਾ ਧਿਆਨ ਨਹੀਂ ਇਸ ਪਾਸੇ, ਕੋਈ ਲਾਈਟਾਂ ਜਗਾਵੇ, ਕੋਈ ਕੁਛ ਕਰੇ। ਆਹ ਤੁਹਾਡੇ ਸਾਹਮਣੇ ਹੁਣ ਗਲੀਆਂ ਦਾ ਹਾਲ ਦੇਖ ਲਓ ਜੀ, ਕੋਈ ਇੱਥੇ ਬੱਚਾ ਲੰਘ ਜੂਗਾ ਸਵੇਰ ਨੂੰ ਸਕੂਲ ਨੂੰ ਜੀ?
ਨਾ ਸੜਕਾਂ ਸਹੀ ਹੈ।
ਇਹ ਗਲੀ ਗਲੀ ਜਿਵੇਂ ਇੱਕ ਬੰਦ ਵੀ ਕੀਤੀ ਵੀ ਗੇਟ ਲਾ ਕੇ, ਇੱਕ ਗੇਟ ਲਾ ਕੇ ਨਾ ਬਕਾਇਦਾ ਗਲੀ, ਜਿਵੇਂ ਕਹਿੰਦੇ ਹੁੰਦੇ ਇੱਕ ਟਰਾਲੀ ਵਿਚਾਲੇ ਖੜੀ ਹੈ, ਇੱਕ ਗੇਟ ਲਾ ਕੇ ਬੰਦ ਕੀਤੀ ਵੀ ਚੱਕ ਹੋਰ ਹੋਰ ਨਾ ਕੋਈ ਲੰਘ ਸਕੇ।
ਇਹ ਤੁਸੀਂ ਦੇਖੋ ਜੀ, ਇਹਨਾਂ ਨੇ ਗਾਵਾਂ ਰੱਖੀਆਂ, ਇਹ ਪਰਲੇ ਪਾਸੇ ਵੀ ਗੇਟ ਹੈ ਜੀ, ਇੱਧਰ ਵੀ ਗੇਟ ਹੈ। ਕੋਈ ਗਲੀ ਰੋਕਣ ਦਾ ਤਾਂ ਕੋਈ ਕਿਸੇ ਦਾ ਹੱਕ ਨਹੀਂਗਾ ਜੀ। ਜੇ ਰੱਖਣੇ ਆ ਤੇ ਮਾਲ ਡੰਗਰ ਕਿਸੇ ਖੁੱਲੇ ਥਾਂ ਤੇ ਰੱਖੋ, ਕਿਸੇ ਮੁਹੱਲੇ ਵਾਲਿਆਂ ਨੇ ਕੋਈ ਤੁਸੀਂ ਤੰਗ ਕੀਤਾ।
ਤੇ ਨਗਰ ਕੌਂਸਲ ਵੱਲੋਂ ਨਹੀਂ ਕੋਈ ਇਹਨਾਂ ਤੇ?
ਕੋਈ ਵੀ ਨਹੀਂ ਆਇਆ ਜੀ, ਸਭ ਦੀ ਕੋਈ ਨਾ ਕੋਈ ਹੈਗੀ ਹੈ ਸਪੋਰਟ। ਜਦੋਂ ਕੋਈ ਕੰਪਲੇਂਟ ਕਰਦਾ ਜਾ ਕੇ ਉੱਥੇ ਕਿਸੇ ਨੂੰ ਸ- ਸਿਫਾਰਸ਼ ਪਵਾ ਕੇ ਤੇ ਨਾਲ ਦੀ ਨਾਲ ਆਪਦਾ ਖਹਿੜਾ ਛਡਾ ਲੈਂਦੇ ਜੀ।
ਤੁਸੀਂ ਕੀਤੀ ਹੈ ਕੰਪਲੇਂਟ ਕਈ ਵਾਰੀ?
ਅਸੀਂ ਬਹੁਤ ਟਾਈਮ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕੀਤੀ ਹੈ, ਹੁਣ ਵੀ ਸੀ ਨਾਈਟਾਂ ਪਿੱਛੇ ਵੀ ਗਏ ਸੀ, ਕੋਈ ਸੁਣਵਾਈ ਨਹੀਂ ਗੀ ਜੀ।
ਜੀ ਸਭ, ਅ, ਪਟੇਲ ਨਗਰ ਦੇ ਵਿੱਚ ਕਾਫੀ ਗੰਦਗੀ ਦੇਖਣ ਨੂੰ ਮਿਲਦੀ ਹੈ। ਇੱਕ ਸ਼ਮਸ਼ਾਨ ਘਾਟ ਆ ਜਿਹੜੀ ਮੇਨ ਗਲੀ ਹੈ, ਉਹਦੇ 'ਚ ਨਾਲੀਆਂ 'ਚ ਗੋਬਰ ਭਰਿਆ ਹੋਇਆ, ਸੜਕ 'ਤੇ ਵੀ ਗੋਬਰ ਖਿਲ ਰਿਹਾ ਹੈ, ਤੇ ਕੁਝ ਗਲੀਆਂ ਇਸ ਤਰ੍ਹਾਂ ਨੇ ਜਿੱਥੇ ਉਹਨਾਂ ਵੱਲੋਂ ਕਬਜ਼ੇ ਕੀਤੇ ਹੋਏ, ਗਲੀ 'ਚ ਗੇਟ ਲਾ ਕੇ, ਵਹੀਕਲ ਖੜੇ ਕਰਕੇ ਗਲੀ 'ਤੇ ਕਬਜ਼ਾ ਕੀਤਾ ਹੈ। ਦੇਖਣ ਨੂੰ ਐਂ ਲੱਗਦਾ ਵੀ ਜਿਵੇਂ ਨਗਰ ਕੌਂਸਲ ਚਾਰ ਪੰਜ ਗਲੀਆਂ ਨੂੰ ਗੋਬਰ ਨਾਲ ਸਾਫ਼ ਕਰਦਾ ਸੀ।
ਅਸੀਂ ਇਹਨਾਂ ਸਾਰਿਆਂ ਨੂੰ ਜਿਹੜੇ ਉੱਥੇ ਜਿਹੜੇ ਨਜਾਇਜ਼ ਜਿਹੜੇ ਬੈਠੇ ਨੇ ਬੰਦੇ ਉੱਥੇ, ਜਿਹੜੇ ਕਿ ਰਿਹਾਇਸ਼ੀ ਏਰੀਏ ਦੇ ਵਿੱਚ ਜਿਨ੍ਹਾਂ ਨੇ ਪਸ਼ੂ ਰੱਖੇ ਹੋਏ ਨੇ, ਸਾਰਿਆਂ ਨੂੰ ਨੋਟਿਸ ਪ੍ਰੋਪਰ ਜਾਰੀ ਕੀਤੇ ਹੋਏ ਨੇ ਜੀ। ਇਹਨਾਂ ਦੇ ਅਸੀਂ ਅਮ, ਉਹਨਾਂ ਤੇ ਐਫ ਆਈ ਆਰ ਵਗੈਰਾ ਵੀ ਦਰਜ ਕਰਾਈ ਗਈ ਨਗਰ ਕੌਂਸਲ ਵੱਲੋਂ, ਤੇ ਜਲਦੀ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਅਸੀਂ ਵਿਦਇਨ ਥ੍ਰੀ ਜਾਂ ਫੋਰ ਮੰਥ ਖਾਲੀ ਕਰ ਦਾਂਗੇ, ਤੇ ਜਲਦੀ ਅਸੀਂ ਇਹਨਾਂ ਨੂੰ ਇੱਥੋਂ ਸ਼ਿਫਟ ਕਰਨ ਜਾ ਰਹੇ ਹਾਂ।
ਇਹ ਹਰ ਵਾਰੀ ਸਮਾਂ ਲੈ ਲੈਂਦੇ ਆ ਜੀ, ਹਰ ਵਾਰੀ ਇਹ ਫਿਰ ਸਮਾਂ ਪੂਰਾ ਹੋਣ ਤੋਂ ਬਾਅਦ ਨਵਾਂ।
ਨਹੀਂ ਨਹੀਂ ਸਰ, ਇਸ ਵਾਰ ਅਸੀਂ ਇਹਨਾਂ ਨੇ ਸਖਤੀ ਨਾਲ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਸ਼ਿ- ਇੱਥੋਂ ਸੀਲ ਕਰਕੇ ਸ਼ਿਫਟ ਕਰਾ ਦਾਂਗੇ।
ਅੱਜ ਇੱਕ ਬਜ਼ੁਰਗ ਜਿਹੜਾ ਹੈਗਾ ਸੀ, ਆਪਦੇ ਬੇਟੇ ਨਾਲ ਆ ਰਿਹਾ ਸੀ, ਉਹ ਉੱਥੇ ਗੋਹੇ ਤੋਂ ਤਿਲਕ ਕੇ ਡਿੱਗ ਪਿਆ ਜੀ ਉਹ।
ਅੱਛਾ।
ਤੇ ਕਾਫੀ ਇਸ ਤਰ੍ਹਾਂ ਦੇ ਜਿਹੜੇ ਸਕੂਲੀ ਬੱਚੇ ਨੇ ਜਾਂ ਹੁਣ ਕੋਈ ਅਰਥੀ ਲੈ ਕੇ ਜਾਂਦਾ, ਕਈ ਵਾਰੀ ਕਹਿੰਦੇ ਅਰਥੀ ਵੀ ਉੱਥੇ ਡਿੱਗਦੀ ਹੈ।
ਅਸੀਂ ਕਰ ਰਹੇ ਹਾਂ ਕਾਰਵਾਈ ਸਰ, ਅਸੀਂ ਫਿਰ ਦੁਬਾਰਾ ਚੈੱਕ ਵੀ ਕਰਾ ਲੈਂਦੇ ਹਾਂ ਸਾਰਾ ਕੀ ਮੌਕੇ ਤੇ ਕੀ ਹਾਲਾਤ ਨੇ।
ਠੀਕ ਹੈ।
ਜਲਦੀ ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਏਗੀ, ਇਸ ਵਾਰ ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।
ਇਹ ਦੋਨੇ ਪਾਸੇ ਜਿਹੜੀਆਂ ਗਲੀਆਂ ਨੇ ਜੀ, ਸੱਜਾ ਪਾਸਾ, ਖੱਬਾ ਪਾਸਾ, ਦੋਨੇ ਗਲੀਆਂ ਨੇ, ਦੋਨੇ ਗਲੀਆਂ ਹੀ ਉੱਥੋਂ ਜਿਹੜੇ ਇੱਥੋਂ ਦੇ ਰਹਿਣ ਵਾਲੇ ਵਸਨੀਕ ਨੇ, ਉਹਨਾਂ ਨੇ ਬਲੌਕ ਕੀਤੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਕਿਸੇ ਨੇ ਟਰਾਲੇ ਲਾ ਕੇ ਬਲੌਕ ਕੀਤੀ ਹੋਈ ਹੈ, ਕਿਸੇ ਨੇ ਕੋਈ ਨਿੱਜੀ ਮਤਲਬ ਗੇਟ ਲਾ ਕੇ ਬਲੌਕ ਕੀਤੀ ਹੋਈ ਹੈ, ਕਈਆਂ ਨੇ ਟਰਾ
ਉਹ ਅਸੀਂ ਜੇ ਕਿਸੇ ਨੇ ਇਸ ਤਰ੍ਹਾਂ ਦੇ ਕੋਈ ਕੀਤਾ ਤਾਂ ਅੱਜ ਹੀ ਅਸੀਂ ਉਹ 'ਤੇ ਕਾਰਵਾਈ ਕਰਦੇ ਹੋਏ ਤੁਰੰਤ ਉਹ 'ਤੇ ਐਕਸ਼ਨ ਲਵਾਂਗੇ ਤੇ ਉਹਨਾਂ ਦੇ ਗਲੀਆਂ ਖੁਲਾ ਦੇਣਗੇ ਜੀ ਸਰ।
ਠੀਕ ਹੈ।